ਹਾਂਜੀ ਚੀਮਾ ਸਾਹਿਬ, ਬੈੱਡ ਦੱਸੋ ਕਿੰਨੇ ਦਾ ਦੇਵੋਗੇ?
ਇਹ 90,000 ਦਾ ਬੈੱਡ ਹੈ ਵੀਰ ਜੀ। ਇਹਦੀ ਪਾਲਿਸ਼ ਵੀ ਹੋਈ ਵੀ ਹੈ, ਦੇਖੋ ਕਢਾਈ ਵਗੈਰਾ ਦਾ ਕੰਮ ਆ ਸਾਰਾ ਇਹਦਾ।
ਹਾਂ।
ਸੈਟੀਆਂ ਨਾਲ ਨੇ, ਠੀਕ ਨੇ।
ਫਿਰ ਆਹ ਡਾਈਨਿੰਗ ਟੇਬਲ?
ਇਹ ਵੀ 90,000 ਦਾ ਵੀਰ।
ਸਿਰੇ ਹੀ ਲਾਈ ਜਾਂਦੇ ਹੋ ਕੰਮ।
ਮੈਂ ਕਹਿੰਦਾ ਤੁਸੀਂ ਦੇਖੋ ਜੀ ਪਾਲਸ ਵਗੈਰਾ ਦੇਖੋ ਜੀ ਵੀਰ, ਮੈਂ ਕਹਿੰਦਾ ਸੋਚਿਆ ਵੀਰ ਜੀ।
ਮਾੜਾ ਜਿਹਾ ਸੋਚ ਸੂਚ ਲਓ। ਫਿਰ ਨਾਲ ਆਹ ਸੋਫਾ ਵੀ ਚਾਹੀਦਾ ਹੈਗਾ।
ਇਹ 1.80 ਦਾ ਜੀ।
ਬਾਹਲਾ ਧੱਕਾ ਕਰਦੇ ਹੋ।
ਧੱਕਾ ਨਹੀਂ ਕਰਦੇ ਵੀਰ ਜੀ, ਧੱਕਾ ਨਹੀਂ ਕਰਦੇ।
ਤੁਹਾਡੇ ਨਾਲ ਨਹੀਂ ਮੈਂ ਗੱਲ ਕਰਨੀ, ਮੈਂ ਤਾਂ ਫਿਰ ਬਾਬੂ ਜੀ ਨੂੰ ਪੁੱਛ ਦਾਂਗਾ।
ਕੋਈ ਨਹੀਂ।
ਬਾਬੂ ਜੀ, ਤੁਹਾਡੇ ਬੰਦੇ ਨੇ ਤਾਂ ਊਂ ਡਰਾਤਾ ਜੀ, ਪੈਰ ਕੱਢਤੇ।
ਹਾਂਜੀ ਹਾਂਜੀ ਹਾਂਜੀ। ਦੱਸੋ ਕੀ ਗੱਲ ਹੋ ਗਈ ਜੀ?
ਇਹ ਤਾਂ ਜੀ ਐ ਹਿਸਾਬ ਨਾਲ ਤਾਂ ਮਤਲਬ 3 ਲੱਖ ਕਿੰਨੇ ਦਾ ਬਣ ਗਿਆ ਸਮਾਨ ਸਾਰਾ ਜੀ?
ਕੋਈ ਨਾ, ਤੁਹਾਨੂੰ ਮੈਂ ਸਾਰਾ ਦੁਬਾਰੇ ਦੱਸਦਾ ਸਰਪੰਚ ਸਾਹਿਬ।
ਹਾਂ,
90,000 ਰੁਪਏ ਦਾ ਸਾਗਵਾਨ ਦਾ ਬੈੱਡ ਹੈਗਾ।
ਤੁਸੀਂ ਫੇਰ 90 ਦਾ ਕਹਿੰਦਾ, 90 ਦੀ ਨਹੀਂ ਆਖਿਆ ਜੀ।
90,000 ਦਾ ਬੈੱਡ ਆ, ਬੈੱਡ ਦੇ ਨਾਲ ਇਹ 12,500 ਰੁਪਏ ਦਾ ਗੱਦਾ ਨਾਲ ਫ੍ਰੀ ਹੈ। ਕਢਾਈ ਵਾਲਾ 90,000 ਰੁਪਏ ਦਾ ਡਾਈਨਿੰਗ ਟੇਬਲ ਹੈਗਾ।
ਡੈਨਿੰਗ। ਅੱਛਾ, ਹੂੰ,
ਫੁੱਲ ਕੁਸ਼ਨਿੰਗ ਹੋਈ ਹੈ, ਸਾਈਡਾਂ ਤੇ ਵਧੀਆ ਕਢਾਈ ਹੋਈ ਹੈ। ਫਾਈਬਰ ਦਾ ਸੋਫਾ ਇਹ 1,80,000 ਰੁਪਏ ਦਾ।
ਆਹਾ, ਕਿੰਨੇ ਬਣ ਗਏ ਟੋਟਲ?
ਇਹ 3,60,000 ਰੁਪਇਆ ਹੋ ਗਿਆ ਜੀ।
ਮੈਨੂੰ ਜਚਿਆ ਨਹੀਂ ਜੀ, ਮਹਿੰਗਾ, ਇੰਨਾ ਪੈਸਾ ਨਹੀਂ ਹੈ ਕੋਲੇ।
ਮਹਿੰਗਾ ਹੈਗਾ ਇਹ।
ਡਿਸਕਾਊਂਟ ਕਰ ਦਿਓ ਥੋੜਾ ਜਿਹਾ।
50% ਤੁਹਾਨੂੰ ਇਹ ਤੇ ਡਿਸਕਾਊਂਟ ਦੇ ਦਾਂਗੇ।
ਇਹ ਤਾਂ ਫਿਰ 81 ਦੀ ਰਹਿ ਗਿਆ ਸਾਰਾ ਸਮਾਨ।
ਡਿਲੀਵਰੀ ਇਹਦੀ ਪੂਰੇ ਪੰਜਾਬ 'ਚ ਫ੍ਰੀ ਹੈਗੀ। ਆਨਲਾਈਨ 1000 ਰੁਪਇਆ ਬੁਕਿੰਗ ਹੈਗੀ। ਜਦੋਂ ਸਮਾਨ ਤੁਹਾਡੇ ਘਰੇ ਪਹੁੰਚ ਗਿਆ, ਬਾਕੀ ਪੈਸੇ ਉਹ ਦੇਣੇ ਨੇ। ਲੋਕ ਸਾਗਵਾਨ ਸਾਗਵਾਨ ਕਰੀ ਜਾਂਦੇ ਸੀ, ਸਾਗਵਾਨ ਦੇ ਬੈੱਡ ਵੀ ਬਣਾਤੇ।
ਤੇ ਜਿਹਨੇ ਵੀ ਇਹ ਪੈਕ ਖਰੀਦਣਾਗਾ, ਸਕਰੀਨ ਤੇ ਨੰਬਰ ਚੱਲ ਰਿਹਾ, ਬਸ ਮਾਰ ਦਿਓ ਘੰਟੀ, ਤੁਹਾਡੇ ਘਰੇ ਸਮਾਨ ਆ ਜਾਊ। ਬਸ 1000 ਰੁਪਇਆ ਪਾਉਣਾ ਪਹਿਲਾਂ।